ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿੰਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ, ਫਲ ਪ੍ਰਾਪਤ ਹੁੰਦਾ ਹੈ, ਮਨੁੱਖਾ ਜਨਮ ਸਫਲਾ ਹੁੰਦਾ ਹੈ। ਐਸੇ ਸਤਿਗੁਰਾਂ ਤੋਂ ਵਾਰਨੇ ਬਲਿਹਾਰਨੇ ਜਾਈਏ ਜਿਹੜੇ ਸਤਿਗੁਰਾਂ ਨੇ ਐਸੀ ਖਾਲਸਾ ਜੀ ਬਾਣੀ ਰਚਨਾ ਕੀਤੀ ਹੈ, ਐਸੀ ਸਮਰੱਥ ਬਾਣੀ ਰਚੀ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਸਭ ਜੀਵਾਂ ਦਾ ਖਾਲਸਾ ਜੀ ਉਧਾਰ ਹੋ ਜਾਂਦਾ ਹੈ, ਸਭ ਪਾਪਾਂ ਦਾ ਨਾਸ਼ ਹੋ ਜਾਂਦਾ ਹੈ। ਸੋ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਾਨੂੰ ਇਹੀ ਸਮਝਾਉਂਦੇ ਹਨ ਕਿ ਭਾਈ ਨਾਮ ਦੇ ਵਿੱਚ ਸਾਰੀਆਂ ਬਰਕਤਾਂ ਹਨ, ਨਾਮ ਦੇ ਵਿੱਚ ਸਾਰੀਆਂ ਸ਼ਕਤੀਆਂ ਹਨ। ਜਿਹੜਾ ਮਨੁੱਖ ਨਾਮ ਜਪਦਾ ਹੈ, ਅਭਿਆਸ ਕਰਦਾ ਹੈ, ਅੰਮ੍ਰਿਤ ਵੇਲੇ ਜਾਗਦਾ ਹੈ ਖਾਲਸਾ ਜੀ, ਇਸ਼ਨਾਨ ਪਾਨ ਕਰਕੇ ਫਿਰ ਆਪਣੀ ਸੁਰਤੀ ਬਿਰਤੀ ਨੂੰ ਇਕਾਗਰ ਕਰਕੇ ਵਾਹਿਗੁਰੂ ਮੰਤਰ ਵਿੱਚ ਧਿਆਨ ਨੂੰ ਜੋੜਦਾ ਹੈ, ਮੂਲ ਮੰਤਰ ਵਿੱਚ ਆਪਣਾ ਧਿਆਨ ਜੋੜਦਾ ਹੈ, ਫਿਰ ਮਹਾਰਾਜ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਪੜ੍ਹਦਾ ਹੈ ਤੇ ਫਿਰ ਖਾਲਸਾ ਜੀ ਅਰਦਾਸਾਂ ਸੋਧ ਕੇ ਆਪਣੇ ਕਿਰਤ ਬਿਰਤ ਤੇ ਜਾਂਦਾ ਹੈ, ਕੰਮਾਂ ਕਾਜਾਂ ਤੇ ਜਾਂਦਾ ਹੈ। ਉਸ ਮਨੁੱਖ ਦੇ ਹਿਰਦੇ ਵਿੱਚ ਸਤਿਗੁਰਾਂ ਦੀ ਯਾਦ ਸਦਾ ਬਰਕਰਾਰ ਰਹਿੰਦੀ ਹੈ। ਉਹਨਾਂ ਦੀ ਰੱਖਿਆ ਫਿਰ ਮਹਾਰਾਜ ਮਾਲਕ ਸਤਿਗੁਰੂ ਆਪ ਕਰਿਆ ਕਰਦੇ, ਕਿਉਂਕਿ ਜਿਨ੍ਹਾਂ ਨੇ ਖਾਲਸਾ ਜੀ ਅੰਮ੍ਰਿਤ ਵੇਲਾ ਸਾਂਭ ਲਿਆ ਹੈ, ਜਿਨ੍ਹਾਂ ਦੀ ਝੋਲੀ ਵਿੱਚ ਅੰਮ੍ਰਿਤ ਵੇਲਾ ਹੈ, ਉਹਨਾਂ ਦੇ ਕੋਲੇ ਸੰਸਾਰ ਦੀਆਂ ਸਾਰੀਆਂ ਵਸਤੂਆਂ ਹਨ, ਸਾਰੇ ਪਦਾਰਥ ਉਹਨਾਂ ਦੀ ਝੋਲੀ ਵਿੱਚ ਹੈ। ਕਿਉਂਕਿ ਮਹਾਰਾਜ ਦਾ ਇਹ ਜਿਹੜਾ ਖਾਲਸਾ ਜੀ ਨਾਮ ਜਪਣਾ, ਮਹਾਰਾਜ ਜੀ ਦੀ ਮਹਿਮਾ ਗਾਉਣੀ, ਉਸਤਤ ਕਰਨੀ, ਇਹ ਵਡਭਾਗੀਆਂ ਦੇ ਹਿੱਸੇ ਆਇਆ ਹੈ। ਸਾਰੇ ਖਾਲਸਾ ਜੀ ਵਡਿਆਈ ਨਹੀਂ ਕਰ ਸਕਦੇ, ਵਿਰਲੇ ਵਿਰਲੇ ਮਨੁੱਖ ਹਨ ਜੋ ਸਤਿਗੁਰੂ ਜੀ ਮਹਾਰਾਜ ਨਾਲ ਜੁੜਦੇ ਹਨ। ਸੱਚੇ ਪਾਤਸ਼ਾਹ ਅਕਾਲ ਪੁਰਖ ਜੀਆਂ ਦੇ ਖਾਲਸਾ ਜੀ ਚਰਨਾਂ ਦੀ ਪ੍ਰੀਤ ਰੱਖਦੇ ਹਨ ਹਿਰਦੇ ਅੰਦਰ। ਨਹੀਂ ਤੇ ਸਾਰਾ ਸੰਸਾਰ ਕਮਲਾ ਫਿਰਦਾ ਹੈ, ਬਿਨਾਂ ਨਾਮ ਤੋਂ ਸਾਰਾ ਜਗਤ ਹੀ ਕਮਲਾ ਹੈ। ਸੋ ਇਸ ਕਰਕੇ ਮਹਾਰਾਜ ਜਿਹੜੀ ਸਾਨੂੰ ਚੀਜ਼ ਸਮਝਾਉਂਦੇ ਹਨ ਗੁਰਮੁਖੋ, ਉਹ ਚੀਜ਼ ਨੂੰ ਸਮਝਣਾ ਚਾਹੀਦਾ ਹੈ ਕਿ ਪਾਤਸ਼ਾਹਾਂ ਦੇ ਪਾਤਸ਼ਾਹ ਸਾਨੂੰ ਇਹੀ ਗੱਲ ਮੁੱਖ ਕਰਕੇ ਕਹਿੰਦੇ ਆ ਕਿ ਜਿਨ੍ਹਾਂ ਦੇ ਕੋਲੇ ਨਾਮ ਧਨ ਹੈ, ਉਹ ਖਾਲਸਾ ਜੀ ਪੂਰੇ ਸ਼ਾਹ ਹਨ, ਪੂਰੇ ਉਹ ਸ਼ਾਹ ਹਨ, ਪੂਰੇ ਖਾਲਸਾ ਜੀ ਸ਼ਾਹੂਕਾਰ ਹਨ, ਪੂਰੇ ਵਪਾਰੀ ਹਨ, ਪੂਰੇ ਸਿੱਖ ਹਨ। ਸੋ ਇਸ ਕਰਕੇ ਨਾਮ ਜਿਹੜਾ ਹੈ ਉਹਨੂੰ ਜਪਿਆ ਕਰੀਏ। ਨਾਮ ਜਪਣ ਦੇ ਨਾਲ ਹੀ ਖਾਲਸਾ ਜੀ ਸਾਰੇ ਸੁੱਖ ਸਾਰੇ ਦੁੱਖਾਂ ਦੀ ਨਿਵਰਤੀ ਹੁੰਦੀ ਹੈ। ਸੋ ਇਸ ਕਰਕੇ ਗੁਰਮੁਖੋ ਉਸ ਵਾਹਿਗੁਰੂ ਜੀ ਨਾਲ ਪ੍ਰੀਤ ਪਾਉਣੀ ਚਾਹੀਦੀ ਹੈ, ਕਿਉਂਕਿ ਆਦ ਮੱਧ ਜੋ ਅੰਤ ਨਿਬਾਹੈ, ਸੋ ਸਾਜਨ ਮੇਰਾ ਮਨ ਚਾਹੈ। ਜਿਹੜਾ ਵਾਹਿਗੁਰੂ ਹਰ ਵੇਲੇ ਹਰ ਮਨੁੱਖ ਦੇ ਨਾਲ ਖਾਲਸਾ ਜੀ ਖੜਦਾ ਹੈ, ਹਰ ਮਨੁੱਖ ਦਾ ਸਾਥ ਦਿੰਦਾ ਹੈ। ਮਹਾਰਾਜ ਕਹਿੰਦੇ ਐਸੇ ਸਤਿਗੁਰਾਂ ਨੂੰ ਮਿਲਣਾ ਮੇਰਾ ਮਨ ਕਰਦਾ ਹੈ, ਮੇਰਾ ਮਨ ਲੋਚਦਾ ਹੈ ਕਿ ਮੈਂ ਐਸੇ ਪਿਆਰਿਆਂ ਨੂੰ ਮਿਲਾਂ, ਐਸੇ ਸੱਜਣ ਨੂੰ ਮਿਲਾਂ, ਐਸੇ ਪਰਮੇਸ਼ਰ ਨੂੰ ਮਿਲਾਂ, ਜਿਸ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਮਿਲਿਆ ਖਾਲਸਾ ਜੀ ਹਰ ਪ੍ਰਕਾਰ ਰੱਖਿਆ ਹੁੰਦੀ ਹੈ। ਸੋ ਹਰ ਕੀ ਪ੍ਰੀਤ ਸਦਾ ਸੰਗ ਚਾਲੈ। ਜਿਹੜੀ ਵਾਹਿਗੁਰੂ ਜੀਆਂ ਨਾਲ ਪ੍ਰੀਤ ਕਰਨੀ ਹੈ ਨਾ, ਮਹਾਰਾਜ ਨਾਲ ਪ੍ਰੇਮ ਕਰਨਾ ਹੈ, ਉਹ ਖਾਲਸਾ ਜੀ ਸਦਾ ਹੀ ਬੰਦੇ ਦੇ ਨਾਲ ਜਾਂਦਾ ਹੈ, ਸਦਾ ਸਦੀਵੀ। ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਉਹ ਲੋਕ ਤੇ ਪਰਲੋਕ ਵਿੱਚ ਸਦਾ ਨਾਲ ਨਿਭਦਾ ਹੈ ਜਿਹੜੀ ਪ੍ਰੀਤੀ ਹੈ। ਸੋ ਇਸ ਕਰਕੇ ਸੱਚੀ ਪ੍ਰੀਤ ਜਿਹੜੀ ਹੈ ਉਹ ਵਾਹਿਗੁਰੂ ਜੀ ਨਾਲ ਜੋੜਨੀ ਚਾਹੀਦੀ ਹੈ, ਸੰਸਾਰ ਨਾਲੋਂ ਤੋੜ ਕੇ ਤੇ ਨਿਰੰਕਾਰ ਦੇ ਨਾਲ ਜੋੜ ਲੈਣੀ ਚਾਹੀਦੀ ਹੈ, ਉਹਦੇ ਨਾਲ ਸਦਾ ਸਦੀਵੀ ਸੁੱਖ ਪ੍ਰਾਪਤ ਹੁੰਦੇ ਆ। ਦਇਆਲ ਪੁਰਖ ਪੂਰਨ ਪ੍ਰਤਪਾਲੈ, ਜਿਹੜਾ ਦਇਆ ਦਾ ਘਰ ਹੈ, ਸਰਬ ਵਿਆਪਕ ਹੈ, ਸਾਰਿਆਂ ਗੁਣਾਂ ਦਾ ਮਾਲਕ ਹੈ, ਪਰਮੇਸ਼ਰ ਹੈ। ਇਸ ਕਰਕੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਉਹਨੂੰ ਸਿਮਰੀਏ, ਕਿਉਂਕਿ ਉਹ ਸਾਰੇ ਜੀਵਾਂ ਦੀ ਪ੍ਰਤਪਾਲਣਾ ਕਰਨ ਵਾਲਾ ਹੈ, ਪਾਲਣਾ ਕਰਨ ਵਾਲਾ ਹੈ। ਬਿਨਸਤ ਨਾਹੀ ਛੋੜ ਨਾ ਜਾਏ, ਉਹ ਪਰਮੇਸ਼ਰ ਜਿਹੜਾ ਹੈ ਕਦੇ ਮਰਦਾ ਨਹੀਂ, ਕਦੇ ਛੱਡ ਕੇ ਨਹੀਂ ਜਾਂਦਾ, ਕਦੇ ਵੀ ਖਾਲਸਾ ਜੀ ਅਧਵਾਟੇ ਵਿੱਚ ਮਹਾਰਾਜ ਹੱਥ ਨਹੀਂ ਛੱਡਦੇ। ਉਹ ਪਰਮੇਸ਼ਰ ਵਾਹਿਗੁਰੂ ਜੀ ਜਿਹੜਾ ਉਹਨਾਂ ਦੇ ਨਾਲ ਜੁੜਦਾ ਹੈ, ਜਿਹੜਾ ਉਹਨਾਂ ਦੀ ਖਾਲਸਾ ਜੀ ਮਹਿਮਾ ਗਾਉਂਦਾ ਹੈ, ਸੱਚੇ ਪਾਤਸ਼ਾਹ ਦੀ ਸਿਫਤ ਸਲਾਹਣਾ ਕਰਦਾ ਹੈ, ਉਸ ਮਨੁੱਖ ਨੂੰ ਉਸ ਮਨੁੱਖ ਨੂੰ ਜਾਂ ਉਸ ਜੀਵਾਂ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਕਦੇ ਵੀ ਅੱਧ ਵਿਚਕਾਲੇ ਨਹੀਂ ਛੱਡਦੇ। ਜਿਵੇਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਰਨ ਵਿੱਚ ਖਾਲਸਾ ਜੀ ਕਸ਼ਮੀਰੀ ਪੰਡਤ ਆਏ, ਮਹਾਰਾਜ ਜੀਆਂ ਨੇ ਉਹਨਾਂ ਨੂੰ ਸ਼ਰਨ ਆਇਆਂ ਨੂੰ ਖਾਲਸਾ ਜੀ ਮਾਣ ਸਨਮਾਨ ਦਿੱਤਾ, ਉਹਨਾਂ ਦੀ ਲਾਜ ਰੱਖੀ ਖਾਲਸਾ ਜੀ, ਉਹਨਾਂ ਵਾਸਤੇ ਆਪਣੀ ਕੁਰਬਾਨੀ ਦਿੱਤੀ। ਸੋ ਇਹ ਗੁਰੂ ਗਰੀਬ ਨਵਾਜ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਪਰਉਪਕਾਰੀ ਸਾਧੂਆਂ ਦਾ ਖਾਲਸਾ ਜੀ ਐਸਾ ਔਰਾ ਹੈ, ਐਸਾ ਮਹਾਰਾਜ ਜੀਆਂ ਦਾ ਖਾਲਸਾ ਜੀ ਇਹ ਜਿਹੜਾ ਖੇਲ ਹੈ ਕਠਨ ਹੈ। ਸੋ ਮਹਾਰਾਜ ਸਾਨੂੰ ਸਮਝਾਉਂਦੇ, ਜੈ ਪੇਖਾਂ ਤੈ ਰਹਿਆ ਸਮਾਏ, ਮੈਂ ਜਿੱਧਰ ਵੀ ਵੇਖਦਾ ਹਾਂ ਉਧਰ ਹੀ ਪਰਮੇਸ਼ਰ ਵਾਹਿਗੁਰੂ ਸੱਚੇ ਪਾਤਸ਼ਾਹ ਸਦਾ ਸਹਾਈ ਹੈ, ਸਦਾ ਹੀ ਮੇਰੇ ਅੰਗ ਸੰਗ ਹੈ। ਸੋ ਇਸ ਕਰਕੇ ਗੁਰਮੁਖੋ ਮਹਾਰਾਜ ਕਹਿੰਦੇ ਸੁੰਦਰ ਸੁਘੜ ਚਤੁਰ ਜੀ ਦਾਤਾ, ਭਾਈ ਪੂਤ ਪਿਤਾ ਪ੍ਰਭ ਮਾਤਾ। ਵਾਹਿਗੁਰੂ ਜਿਹੜਾ ਸੋਹਣਾ ਹੈ, ਬਹੁਤ ਸੁੰਦਰ ਹੈ, ਬਹੁਤ ਸੁਚੱਜਾ ਹੈ ਤੇ ਖਾਲਸਾ ਜੀ ਬਹੁਤ ਹੀ ਸਿਆਣਾ ਤੇ ਸਾਨੂੰ ਜਿੰਦ ਦੇਣ ਵਾਲਾ ਹੈ, ਭਾਵ ਸਾਨੂੰ ਜਾਨ ਦੇਣ ਵਾਲਾ ਹੈ। ਜਿਹੜੀ ਸਾਡੇ ਅੰਦਰ ਖਾਲਸਾ ਜੀ ਇਹ ਜੋਤ ਬਰਕਰਾਰ ਹੈ, ਜਿਹਦੇ ਕਰਕੇ ਅਸੀਂ ਤੁਰੇ ਫਿਰਦੇ ਹਾਂ, ਇਹ ਵਾਹਿਗੁਰੂ ਜੀ ਨੇ ਸਾਨੂੰ ਦਿੱਤੀ ਹੈ। ਤੇ ਸਾਡਾ ਅਸਲ ਵਿੱਚ ਜਿਹੜਾ ਭਾਈ ਹੈ, ਭਰਾ ਹੈ, ਵਾਹਿਗੁਰੂ ਹੈ। ਸਾਡਾ ਅਸਲ ਵਿੱਚ ਜੋ ਭਾਈ ਰਿਸ਼ਤਾ ਹੈ ਪੁੱਤਰ ਪਿਓ ਵਾਲਾ ਪਰਮੇਸ਼ਰ ਨਾਲ ਹੈ। ਅਸਲ ਵਿੱਚ ਸਾਡਾ ਪਿਤਾ ਜੋ ਹੈ ਉਹ ਵਾਹਿਗੁਰੂ ਹੈ।
ਅਸਲ ਵਿੱਚ ਸਾਡੀ ਜੋ ਮਾਂ ਹੈ ਉਹ ਵੀ ਵਾਹਿਗੁਰੂ ਹੈ। ਭਾਈ ਪੂਤ ਪਿਤਾ ਪ੍ਰਭ ਮਾਤਾ, ਜੀ ਪ੍ਰਾਨ ਆਧਾਰ ਮੇਰੀ ਰਾਸ। ਮਹਾਰਾਜ ਕਹਿੰਦੇ ਉਹ ਜਿਹੜਾ ਪਰਮੇਸ਼ਰ ਹੈ ਮੇਰੇ ਜੀਵਨ ਦਾ, ਮੇਰੀ ਜਿੰਦ ਦਾ ਆਸਰਾ ਹੈ, ਮੇਰੀ ਜਿੰਦ ਦਾ ਸਹਾਰਾ ਹੈ, ਮੈਨੂੰ ਆਤਮਿਕ ਜੀਵਨ ਵਾਲਾ ਦੇਣ ਵਾਲਾ ਵਾਹਿਗੁਰੂ ਹੈ। ਪ੍ਰੀਤ ਲਾਈ ਕਰ ਹਿਰਦੈ ਨਿਵਾਸ, ਤੇ ਮੈਂ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਨਾਲ ਜਿਹੜੀ ਪ੍ਰੀਤੀ ਕੀਤੀ ਹੈ, ਮੈਂ ਹਿਰਦੇ ਵਿੱਚ ਟਿਕਾ ਕੇ ਰੱਖੀ ਹੈ। ਜਿਵੇਂ ਕਿਸੇ ਚੀਜ਼ ਨੂੰ ਸਾਂਭ ਕੇ ਰੱਖੇ, ਜਿਵੇਂ ਖਾਲਸਾ ਜੀ ਅਮਲੀ ਅਮਲ ਵਾਲੀ ਡੱਬੀ ਨੂੰ ਸਾਂਭਦਾ ਹੈ, ਇਵੇਂ ਜਿਹੜੇ ਸਾਧ ਜਨ ਹਨ ਉਹ ਪਰਮੇਸ਼ਰ ਦੇ ਨਾਮ ਨੂੰ ਸਾਂਭਦੇ ਹਨ। ਸੋ ਇਸ ਕਰਕੇ ਸੱਚੇ ਪਾਤਸ਼ਾਹ ਸ੍ਰਿਸ਼ਟੀ ਦੇ ਰਾਖੇ ਹਨ, ਸਾਰਿਆਂ ਜੀਆਂ ਦੀ ਖਾਲਸਾ ਜੀ ਪ੍ਰਤਿਪਾਲਣਾ ਕਰਨ ਵਾਲੇ ਹਨ, ਮਾਇਆ ਦੇ ਪ੍ਰਭਾਵ ਨੂੰ ਕੱਟਣ ਵਾਲੇ ਵਾਲੇ ਹਨ। ਮਾਇਆ ਸਿਲਕ ਕਾਟੀ ਗੋਪਾਲ, ਜੋ ਗੋਪਾਲ ਹੈ ਸਾਰੀ ਸ੍ਰਿਸ਼ਟੀ ਨੂੰ ਪਾਲਣ ਵਾਲਾ ਹੈ, ਉਹਨੇ ਮੇਰੀ ਮਾਇਆ ਰੂਪੀ ਜਿਹੜਾ ਮੋਹ ਮੈਨੂੰ ਚਿੰਬੜਿਆ ਹੋਇਆ ਹੈ ਉਹਦੀ ਫਾਂਸੀ ਕੱਟ ਦਿੱਤੀ ਹੈ। ਕਰ ਕਰ ਆਪਣਾ ਲੀਨੋ ਨਦਰ ਨਿਹਾਲ, ਐਸੀ ਨਜ਼ਰ ਸਤਿਗੁਰਾਂ ਨੇ ਮੇਰੇ ਉੱਤੇ ਫਿਰ ਕੀਤੀ ਹੈ ਕਿ ਮਹਾਰਾਜ ਕਹਿੰਦੇ ਕਿ ਮੈਨੂੰ ਆਪਣਾ ਬਣਾ ਲਿਆ ਹੈ। ਸਿਮਰ ਸਿਮਰ ਕਾਟੇ ਸਭ ਰੋਗ, ਜਿਹੜਾ ਵਾਹਿਗੁਰੂ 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 ਕਰਦਾ ਰਹਿੰਦਾ ਹੈ। ਖਾਲਸਾ ਜੀ ਮਹਾਰਾਜ ਕਹਿੰਦੇ ਸਿਮਰ ਸਿਮਰ ਕਾਟੇ ਸਭ ਰੋਗ, ਉਹਦੇ ਸਾਰੇ ਹੀ ਰੋਗ ਜਿਹੜੇ ਕੱਟੇ ਜਾਂਦੇ ਹਨ ਵਾਹਿਗੁਰੂ ਜੀਆਂ ਨੂੰ ਸਿਮਰ ਸਿਮਰ ਕੇ। ਸੋ ਚਰਨ ਧਿਆਨ ਸਰਬ ਸੁਖ ਭੋਗ, ਜਿਹੜੇ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਸੁਰਤ ਨੂੰ ਜੋੜ ਕੇ ਰੱਖਦੇ ਹਨ, ਉਹਨਾਂ ਨੂੰ ਸਾਰੇ ਸੁੱਖ, ਸਾਰੇ ਪਦਾਰਥਾਂ ਦੇ ਭੋਗ ਪ੍ਰਾਪਤ ਹੋ ਜਾਂਦੇ ਖਾਲਸਾ ਜੀ। ਸੋ ਇਹ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਹਨ ਪੂਰਨ ਪੁਰਖ ਨਵਤਨ ਨਿਤ ਬਾਲਾ, ਜਿਹੜਾ ਸਾਰਿਆਂ ਗੁਣਾਂ ਦਾ ਮਾਲਕ ਹੈ, ਸਭ ਜੀਵਾਂ ਵਿੱਚ ਵਿਆਪਕ ਹੈ, ਸਾਰਿਆਂ ਜੀਵਾਂ ਦੇ ਵਿੱਚ ਵਸਿਆ ਹੋਇਆ ਹੈ ਤੇ ਸਦਾ ਹੀ ਨਵਾਂ ਹੈ, ਤੇ ਖਾਲਸਾ ਜੀ ਸਦਾ ਹੀ ਜਵਾਨ ਰਹਿੰਦਾ ਹੈ। ਤੇ ਮਹਾਰਾਜ ਕਹਿੰਦੇ ਹਰ ਅੰਤਰ ਬਾਹਰ ਸੰਗ ਰਖਵਾਲਾ, ਉਹ ਪਰਮੇਸ਼ਰ ਸਾਰਿਆਂ ਜੀਵਾਂ ਦੇ ਅੰਦਰ ਵੀ ਵਸ ਰਿਹਾ, ਬਾਹਰ ਵੀ ਵਸ ਰਿਹਾ। ਉਹ ਖਾਲਸਾ ਜੀ ਐਥੈ ਓਥੈ ਰਖਵਾਲਾ, ਇੱਥੇ ਵੀ ਭਾਵ ਲੋਕ ਵਿੱਚ ਵੀ, ਓਥੈ ਭਾਵ ਪਰਲੋਕ ਵਿੱਚ ਵੀ ਸਾਡਾ ਰੱਖਿਅਕ ਹੈ। ਕਹੋ ਨਾਨਕ ਹਰ ਹਰ ਪਦ ਚੀਨ, ਸਰਬਸ ਨਾਮ ਭਗਤ ਕੋ ਦੀਨ। ਕਿ ਗੁਰੂ ਨਾਨਕ ਸਾਹਿਬ ਜੀ ਫਰਮਾਉਂਦੇ ਕਿ ਜਿਹੜਾ ਪਰਮੇਸ਼ਰ ਆਪਣੇ ਨਾਮ ਦੀ ਦਾਤ ਜਿਹਨੂੰ ਦਿੰਦਾ ਹੈ ਨਾ, ਤੇ ਖਾਲਸਾ ਜੀ ਉਹਨੂੰ ਆਪਣੇ ਮਿਲਾਪ ਦੀ ਅਵਸਥਾ ਬਖਸ਼ ਦਿੰਦਾ ਹੈ, ਸਮਝਾ ਦਿੰਦਾ ਹੈ ਵੀ ਕਿਵੇਂ ਮੇਰੀ ਪ੍ਰਾਪਤੀ ਹੋਵੇਗੀ। ਐਵੇਂ ਖਾਲਸਾ ਜੀ ਸਾਰਿਆਂ ਭਗਤਾਂ ਨੂੰ ਆਪਣਿਆਂ ਨੂੰ ਉਹ ਨਾਮ ਧਨ ਖਜ਼ਾਨਾ ਦਿੰਦਾ ਹੈ। ਇਹ ਮਹਾਰਾਜ ਸਾਨੂੰ ਵਾਰ-ਵਾਰ ਇੱਕੋ ਗੱਲ ਕਰਦੇ ਆ ਕਿ ਭਾਈ ਨਾਮ ਜਪੋ, ਨਾਮ ਜਪੋ, ਨਾਮ ਦੇ ਨਾਲ ਤੁਹਾਨੂੰ ਸੁੱਖ ਪ੍ਰਾਪਤ ਹੋਣਗੇ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਆਪ ਸੰਗਤਾਂ ਸਭ ਜਾਣਦੇ ਹੋ ਕਿ ਖਾਲਸਾ ਜੀ ਕੱਲ੍ਹ ਨੂੰ ਦੋ ਦਸੰਬਰ ਹੈ ਤੇ ਆਪਾਂ ਪੰਦਰਾਂ ਧੀਆਂ ਦੇ ਵਿਆਹ ਕਰ ਰਹੇ ਹਾਂ। ਜਿਵੇਂ ਇੰਸਟਾਗ੍ਰਾਮ 'ਤੇ ਭਾਈ ਗੁਰਸੇਵਕ ਸਿੰਘ ਸਾਹਿਬ ਪਾ ਰਹੇ ਆ ਵੀਡੀਓ ਤੇ ਦਾਸ ਕੋਲੇ ਤੇ ਸਮਾਂ ਨਹੀਂ ਮਿਲਿਆ ਖਾਲਸਾ ਜੀ ਪਾਉਣ ਦਾ, ਪਰ ਫਿਰ ਵੀ ਕੱਲ੍ਹ ਨੂੰ ਲਾਈਵ ਚੱਲਣਾ, ਮੈਂ ਕੋਸ਼ਿਸ਼ ਕਰਾਂਗਾ ਉਹ WhatsApp 'ਤੇ ਆਪਾਂ ਉਹਨਾਂ ਦਾ ਲਿੰਕ ਉਹ ਜਿਹੜਾ ਸ਼ੇਅਰ ਕਰਾਂਗੇ, ਆਪ ਸੰਗਤਾਂ ਦਰਸ਼ਨ ਕਰ ਸਕਦੇ ਹੋ। ਤੇ ਉਹ ਸਮਾਗਮ ਦੇ ਵਿੱਚ ਬਿਜ਼ੀ ਹੋਣ ਕਰਕੇ ਖਾਲਸਾ ਜੀ ਥੋੜ੍ਹੀ ਜਿਹੀ ਵੀਡੀਓ ਘੱਟ ਮੇਰੇ ਕੋਲ ਬਣ ਰਹੀ ਹੈ। ਤੇ ਇਹ ਮਹਾਰਾਜ ਸੱਚੇ ਪਾਤਸ਼ਾਹ ਨੇ ਜਿਵੇਂ ਕਿਰਪਾ ਕੀਤੀ, ਜਿਵੇਂ ਸਮਾਂ ਬਣਿਆ, ਆਪ ਸੰਗਤਾਂ ਦੇ ਸਹਿਯੋਗ ਨਾਲ ਉਹ ਸਾਰਾ ਕਾਰਜ ਹੋ ਰਿਹਾ। ਗੁਰੂ ਸਾਹਿਬ ਦੀ ਕਿਰਪਾ ਨਾਲ ਬਹੁਤ ਬੇਅੰਤ ਖੁਸ਼ੀਆਂ ਮਹਾਰਾਜ ਨੇ ਬਖਸ਼ੀਆਂ, ਕਿਉਂਕਿ ਜਿਨ੍ਹਾਂ ਧੀਆਂ ਦੇ ਵਿਆਹ ਹੋ ਜਾਣੇ ਉਹਨਾਂ ਦੇ ਘਰ ਖਾਲਸਾ ਜੀ ਖੁਸ਼ੀਆਂ ਹੀ ਖੁਸ਼ੀਆਂ ਆ ਜਾਣੀਆਂ, ਕਿਉਂਕਿ ਗਰੀਬ ਗੁਰਬੇ ਨੇ, ਇੱਥੋਂ ਤੱਕ ਗਰੀਬ ਹਨ ਕਿ ਖਾਲਸਾ ਜੀ ਕਈ ਪਰਿਵਾਰਾਂ ਨੂੰ ਤੇ ਅਸੀਂ ਆਪਣੇ ਕਿਰਾਏ 'ਤੇ ਗੱਡੀਆਂ ਭੇਜ ਕੇ ਲੈ ਕੇ ਆਉਣਾ, ਉਹਨਾਂ ਕੋਲ ਇੰਨੇ ਵੀ ਪੈਸੇ ਨਹੀਂ। ਕਈ ਧੀਆਂ ਦੇ ਕੋਲ ਸੂਟ ਸਵਾਉਣ ਵਾਸਤੇ ਪੈਸੇ ਨਹੀਂ। ਸੋ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਜਿੰਨਾ ਵੱਧ ਤੋਂ ਵੱਧ ਅਸੀਂ ਕਰ ਸਕਦੇ ਹਾਂ ਉਹ ਸਮਾਨ ਖਾਲਸਾ ਜੀ ਅਸੀਂ ਉਹਨਾਂ ਧੀਆਂ ਨੂੰ ਦੇਣ ਵਾਸਤੇ ਲੈ ਕੇ ਆਏ ਹਾਂ। ਸੋ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਸੁਮੱਤ ਬਖਸ਼ਣ, ਚੜ੍ਹਦੀ ਕਲਾ ਬਖਸ਼ਣ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਜਿਹੜੀਆਂ ਖੁਸ਼ੀਆਂ ਹਨ ਉਹ ਖਾਲਸਾ ਜੀ ਗਰੀਬਾਂ ਦੀ ਸੇਵਾ ਕਰਕੇ ਗਰੀਬਾਂ ਦੇ ਵਿੱਚੋਂ ਪ੍ਰਾਪਤ ਹੁੰਦੀਆਂ। ਮਹਾਰਾਜ ਮਿਹਰ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ ਕੇ ਨਿਹਾਲ ਕਰਨ। ਤੇ ਆਓ ਆਪਾਂ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੌਧ ਸਿੰਘ ਸਾਹਿਬ, ਜਿਵੇਂ ਉਹਨਾਂ ਨੇ ਕਿਰਪਾ ਕੀਤੀ ਹੈ, ਜਿਵੇਂ ਉਹਨਾਂ ਨੇ ਮਿਹਰ ਕੀਤੀ ਹੈ ਕਿ ਖਾਲਸਾ ਜੀ ਜਿਵੇਂ ਜਿਵੇਂ ਹੱਡ ਬੀਤੀਆਂ ਆਉਂਦੀਆਂ ਆਪ ਜੀ ਨੂੰ ਸਰਵਣ ਕਰਵਾਉਂਦੇ। ਇਹ ਹੱਡ ਬੀਤੀ ਇੱਕ ਭੈਣ ਹੁਣਾਂ ਨੇ ਸੁਣਾਉਣਾ ਕੀਤੀ ਆ ਕਿ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਨੇ ਉਹਨਾਂ 'ਤੇ ਬੜੀ ਕਿਰਪਾ ਕੀਤੀ। ਭੈਣ ਦੱਸਦੇ ਆ ਕਿ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਦੇ ਨਾਲ ਮੈਂ ਇਵੇਂ ਜੁੜੀ ਕਿ ਮੈਂ ਕਾਲਜ ਵਿੱਚ ਪੜ੍ਹਦੀ ਸਾਂ ਅਤੇ ਉੱਥੇ ਇੱਕ ਗੁਰਸਿੱਖ ਲੜਕਾ ਆਉਂਦਾ ਸੀ ਅਤੇ ਮੈਨੂੰ ਦਿੱਕਤ ਪਰੇਸ਼ਾਨੀ ਮੇਰੇ ਘਰ ਵਿੱਚ ਬਹੁਤ ਹੋ ਗਈ ਸੀ ਵੀ ਮੇਰੇ ਫਾਦਰ ਸਾਹਿਬ ਬਹੁਤ ਬਿਮਾਰ ਹੋ ਗਏ, ਮੇਰੀ ਮਾਤਾ ਵੀ ਬਿਮਾਰ ਹੋ ਗਈ, ਮੈਂ ਇਕੱਲੀ ਇਕੱਲੀ ਉਹਨਾਂ ਦੀ ਧੀ ਹਾਂ ਅਤੇ ਮਤਲਬ ਬਹੁਤ ਹੀ ਜ਼ਿਆਦਾ ਘਰ ਦੇ ਵਿੱਚ ਦਿੱਕਤ ਹੋ ਗਈ ਅਤੇ ਮੈਂ ਕਾਫੀ ਛੁੱਟੀਆਂ ਆਪਣੇ ਕਾਲਜ ਤੋਂ ਕੀਤੀਆਂ। ਅਤੇ ਚਲੋ ਜਿੱਦਾਂ ਫਰੈਂਡ ਸਰਕਲ ਦੇ ਵਿੱਚ ਹੁੰਦੇ ਹਾਂ ਆਪਾਂ ਇੱਕ ਦੂਸਰੇ ਨਾਲ, ਅਤੇ ਮੈਨੂੰ ਉਹਨਾਂ ਨੇ ਪੁੱਛਿਆ ਵੀ ਤੁਸੀਂ ਆਉਂਦੇ ਕਿਉਂ ਨਹੀਂ, ਅਤੇ ਮੈਂ ਦ ਦੱਸਿਆ ਵੀ ਇੱਦਾਂ ਮੇਰੇ ਘਰ ਵਿੱਚ ਮੁਸ਼ਕਿਲ ਆਈ, ਮੇਰੇ ਮਾਤਾ ਨੂੰ ਵੀ ਬਹੁਤ ਜ਼ਿਆਦਾ ਦਿੱਕਤ ਹੈ ਅਤੇ ਮੇਰੇ ਬਾਪੂ ਜੀ ਨੂੰ ਵੀ। ਅਤੇ ਉਹਨਾਂ ਨੇ ਮੈਨੂੰ ਕਿਹਾ ਵੀਰ ਜੀ ਹੁਣਾਂ ਨੇ ਕਿ ਤੁਸੀਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਓ, ਸ਼ਹੀਦਾਂ ਨੂੰ ਯਾਦ ਕਰੋ, ਇਹ ਬਿਮਾਰੀ ਉਹਨਾਂ ਨੇ ਆਪੇ ਕੱਢ ਦੇਣੀ ਹੈ। ਇੱਦਾਂ ਅਰਦਾਸ ਕੀਤੀ, ਇੱਦਾਂ ਬੇਨਤੀ ਉਹਨਾਂ ਨੇ ਮੈਨੂੰ ਕਰਕੇ ਦੱਸੀ। ਅਤੇ ਫਿਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਵੀ ਆਪਾਂ ਮੈਂ ਉਹਨਾਂ ਦਾ ਬਚਨ ਮੰਨ ਕੇ ਅਤੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਚਲੇ ਗਏ। ਪਹਿਲੀ ਵਾਰ ਗਈ, ਦਰਸ਼ਨ ਮੇਲੇ ਕੀਤੇ, ਅਰਦਾਸ ਕਰਵਾਈ, ਕੜਾਹ ਪ੍ਰਸ਼ਾਦ ਦੀ ਦੇਗ ਕਰਾਈ। ਕਹਿੰਦੇ ਫਿਰ ਉਸ ਤੋਂ ਬਾਅਦ ਨਾ ਮੈਨੂੰ ਉਹਨਾਂ ਨੇ ਹੀ ਦੱਸਿਆ ਵੀ ਬਾਬਾ ਨੌਧ ਸਿੰਘ ਦੇ ਸਮਾਧੀ 'ਤੇ ਨਾ ਤੁਸੀਂ ਸ਼ਹੀਦੀ ਦੇਗ ਕਰਾਓ, ਰਗੜਾ ਲਗਵਾਓ ਅਤੇ ਉਹ ਮਹਾਰਾਜ ਕਿਰਪਾ ਕਰਨਗੇ। ਕਹਿੰਦੇ ਵੀ ਮੇਰੇ ਮਾਤਾ ਨੂੰ ਡੇਢ ਮਹੀਨਾ ਹੋ ਗਿਆ ਸੀ ਬਿਮਾਰ ਹੋਇਆਂ ਨੂੰ, ਉਹਨਾਂ ਦੀ ਖੰਘ ਨਹੀਂ ਸੀ ਹਟਦੀ, ਬਹੁਤ ਹੀ ਜ਼ਿਆਦਾ ਜਿਹੜਾ ਉੱਥੋਂ ਆਉਂਦਾ ਸੀ, ਇੱਦਾਂ ਆਉਂਦਾ ਸੀ ਵੀ ਉਹਨਾਂ ਦੀ ਅੱਖਾਂ ਦੇ ਵਿੱਚੋਂ ਵੀ ਪਾਣੀ ਆ ਜਾਂਦਾ ਸੀ, ਸਰੀਰ ਵੀ ਜਿਹੜਾ ਸੀ ਉਹ ਕੰਬਣ ਲੱਗ ਪੈਂਦਾ ਸੀ, ਇੰਨਾ ਜ਼ਿਆਦਾ ਉਹਨਾਂ ਨਾਲ ਹੋ ਗਿਆ।
ਤੇ ਕਹਿੰਦੇ ਵੀ ਮਹਾਰਾਜ ਦੀ ਕਿਰਪਾ ਵਰਤੀ, ਮੈਂ ਬਾਬਾ ਨੌ ਸਿੰਘ ਸਾਹਿਬ ਦੇ ਸਥਾਨੇ ਤੇ ਰਸਤ ਬਸਤ ਲੈ ਕੇ ਗਈ ਸਾਂ। ਕਹਿੰਦੇ ਵੀ ਮੈਂ ਉੱਥੇ ਜਾ ਕੇ ਜਦੋਂ ਰਗੜਾ ਲਗਵਾਇਆ, ਮਹਾਰਾਜ ਦੀ ਕਿਰਪਾ ਸਦਕਾ ਉਹਨਾਂ ਨੇ ਅਰਦਾਸ ਕੀਤੀ ਸਿੰਘ ਸਾਹਿਬ ਹੁਣਾਂ ਨੇ ਕਿ ਮਹਾਰਾਜ ਜੀ ਕਿਰਪਾ ਕਰੋ ਵੀ ਆਪ ਜੀ ਦੇ ਸੇਵਕ ਇਵੇਂ ਆਏ ਆ ਰਗੜਾ ਰਸਤ ਲੈ ਕੇ, ਤੇ ਮਹਾਰਾਜ ਇਹਨਾਂ ਦੇ ਘਰੋਂ ਇਹਨਾਂ ਦੀ ਮਾਤਾ ਜੀ ਨੂੰ ਤੰਦਰੁਸਤੀ ਬਖਸ਼ੋ। ਤੇ ਭੈਣ ਦੱਸਦੀ ਆ ਵੀ ਤੁਸੀਂ ਸੱਚ ਜਾਣਿਓ, ਮੈਂ ਦੋ ਵਾਰ ਗਈ ਹਾਂ ਰਸਤ ਲੈ ਕੇ, ਤੇ ਜਦੋਂ ਦੂਜੀ ਵਾਰ ਰਸਤ ਲੈ ਕੇ ਗਈ ਹਾਂ ਨਾ, ਤੇ ਮਹਾਰਾਜ ਦੀ ਕਿਰਪਾ ਨਾਲ ਉਸੇ ਦਿਨ ਸ਼ਾਮ ਨੂੰ ਮਤਲਬ ਮੇਰੇ ਮਾਤਾ ਜੀ ਜਿਹੜੇ ਸੀ ਕਹਿੰਦੇ ਵੀ ਪੁੱਤ ਮੈਨੂੰ ਸਵੇਰ ਦਾ ਅੱਜ ਉੱਥੋਂ ਨਹੀਂ ਖੰਘ ਨਹੀਂ ਆਈ। ਤੇ ਖਾਲਸਾ ਜੀ ਉਹਨੂੰ ਨਹੀਂ ਤੇ ਜਦੋਂ ਖੰਘ ਛਿੜਦੀ ਸੀ ਬਹੁਤ ਬੁਰਾ ਹਾਲ ਮਾਤਾ ਜੀ ਦਾ ਹੁੰਦਾ ਸੀ, ਅੱਖਾਂ 'ਚੋਂ ਪਾਣੀ, ਲਾਲ ਮੂੰਹ ਹੋ ਜਾਣਾ। ਤੇ ਐਵੇਂ ਗੁਰੂ ਮਹਾਰਾਜ ਦੀ ਕਿਰਪਾ ਵਰਤੀ, ਸਤਿਗੁਰਾਂ ਨੇ ਦਇਆ ਕੀਤੀ, ਤੇ ਭੈਣ ਕਹਿੰਦੀ ਉਸ ਦਿਨ ਤੋਂ ਬਾਅਦ ਮੇਰੇ ਮਾਤਾ ਜੀ ਦੀ ਖੰਘ ਹਟ ਗਈ। ਕਹਿੰਦੇ ਫਿਰ ਮੈਨੂੰ ਉਸੇ ਵੀਰ ਜੀ ਨੇ ਦੱਸਿਆ ਵੀ ਤੁਸੀਂ ਨਾ ਬਾਬਾ ਦੀਪ ਸਿੰਘ ਸਾਹਿਬ ਦੀ ਜੋਤ ਵਿੱਚ ਘਿਓ ਪਾ ਕੇ ਨਾ ਜੋਤ ਜਿਹੜਾ ਘਿਓ ਜਿਹੜਾ ਪ੍ਰਸ਼ਾਦ ਲੈ ਆਇਓ, ਉਹ ਘਰੇ ਆ ਕੇ ਨਾ ਆਪਣੇ ਪਰਿਵਾਰ ਦੇ, ਜਿੱਦਾਂ ਤੁਹਾਡੇ ਫਾਦਰ ਸਾਹਿਬ ਵੀ ਠੀਕ ਨੇ, ਉਹਨਾਂ ਦੇ ਵੀ ਮੱਥੇ ਨੂੰ ਮਲਿਓ ਤੇ ਮਾਤਾ ਜੀ ਦੇ। ਐਵੇਂ ਉਹ ਕਹਿੰਦੇ ਵੀ ਮੈਂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਉਹ ਜੋਤ ਦਾ ਘਿਓ ਲਿਆ ਕੇ ਆਪਣੇ ਬਾਪੂ ਜੀ ਦੇ ਵੀ ਮਲਿਆ ਤੇ ਆਪਣੀ ਮਾਤਾ ਜੀ ਦੇ ਵੀ। ਕਹਿੰਦੇ ਮਾਤਾ ਜੀ ਦੇ ਚਲੋ ਬਿਲਕੁਲ ਹੀ ਸਤਿਗੁਰਾਂ ਦੀ ਕਿਰਪਾ ਨਾਲ ਠੀਕ ਹੋ ਗਏ, ਤੇ ਬਾਪੂ ਜੀ ਨੂੰ ਬੜਾ ਫਰਕ ਪੈ ਗਿਆ। ਮੇਰੇ ਬਜ਼ੁਰਗਾਂ ਨੂੰ, ਬਾਪੂ ਜੀ ਨੂੰ ਬਹੁਤ ਫਰਕ ਪੈ ਗਿਆ। ਬੜੀ ਮਹਾਰਾਜ ਨੇ ਕਿਰਪਾ ਕੀਤੀ। ਸ਼ਹੀਦੀ ਜਿਹੜੀ ਜੋਤ ਜਗਦੀ ਹੈ ਉਹਦੇ ਘਿਓ ਨੇ ਇੰਨੀ ਮਹਾਰਾਜ ਨੇ ਕਿਰਪਾ ਕੀਤੀ ਕਿ ਕਸ਼ਟ ਕੱਟ ਦਿੱਤਾ। ਤੇ ਉਸ ਦਿਨ ਤੋਂ ਬਾਅਦ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਂਦੀ ਹਾਂ। ਮੈਂ ਕਾਲਜ ਤੋਂ ਛੁੱਟੀਆਂ ਕਰਦੀ ਸਾਂ ਆਪਣੇ ਮਾਂ ਪਿਓ ਕਰਕੇ, ਤੇ ਮਹਾਰਾਜ ਦੀ ਕਿਰਪਾ ਸਦਕਾ ਉਸ ਦਿਨ ਤੋਂ ਬਾਅਦ ਫਿਰ ਮੈਂ ਲਗਾਤਾਰ ਕਾਲਜ ਵੀ ਜਾਣ ਲੱਗ ਪਈ। ਮੇਰੇ ਫਾਦਰ ਸਾਹਿਬ ਵੀ ਆਪਣੇ ਕੰਮ 'ਤੇ ਜਾਣ ਲੱਗ ਪਏ, ਮੇਰੇ ਮਾਤਾ ਜੀ ਵੀ ਰਾਜੀ ਹੋ ਗਏ। ਸੋ ਖਾਲਸਾ ਜੀ, ਇਹ ਜਿਹੜੀਆਂ ਚੀਜ਼ਾਂ ਹਨ, ਤੇ ਭੈਣ ਦੱਸਦੀ ਸੀ ਵੀ ਬਹੁਤ ਬੜੇ ਲੋਕਾਂ ਕੋਲੋਂ ਅਸੀਂ ਦਵਾਈ ਲਈ, ਦੇਸੀ ਨੁਕਤੇ ਨੁਸਖੇ ਜਿਹੜੇ ਦੱਸਦੇ ਉਹਨਾਂ ਕੋਲ ਦਵਾਈ ਲਈ, ਦੇਸੀ ਵੈਦਾਂ ਕੋਲੋਂ ਲਈ, ਅੰਗਰੇਜ਼ੀ ਦਵਾਈ ਲਈ, ਹੌਸਪੀਟਲ ਵੀ ਲੈ ਕੇ ਗਈ। ਫਿਰ ਇੱਥੋਂ ਤੱਕ ਕਿਸੇ ਨੇ ਕਿਹਾ ਕਿ ਇੱਕ ਫਲਾਣਾ ਇੱਦਾਂ ਇੱਕ ਟ- ਕਰਦਾ ਆ ਫਾਂਡਾ, ਉਹਦੇ ਕੋਲ ਚਲੇ, ਉੱਥੋਂ ਵੀ ਕਰਵਾਇਆ, ਕੋਈ ਫਰਕ ਨਹੀਂ ਪਿਆ। ਪਰ ਜਦੋਂ ਬਾਬਾ ਨੌਧ ਸਿੰਘ ਸਾਹਿਬ ਦੇ ਸਥਾਨੇ 'ਤੇ ਸ਼ਹੀਦੀ ਰਗੜੇ ਲਗਵਾਏ ਤੇ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ ਤੋਂ ਜੋਤ ਦਾ ਘਿਓ ਲੈ ਕੇ ਆਈ, ਉਸ ਦਿਨ ਤੋਂ ਬਾਅਦ ਮਹਾਰਾਜ ਦੀ ਕਿਰਪਾ ਨਾਲ ਬਿਲਕੁਲ ਰਾਜੀ ਹੋ ਗਿਆ ਪਰਿਵਾਰ। ਤੇ ਭੈਣ ਕਹਿੰਦੀ ਮੈਂ ਕਦੇ ਬਾਣੀ ਨਹੀਂ ਸੀ ਪੜ੍ਹਦੀ, ਪਰ ਜਦੋਂ ਦੀ ਮੈਂ ਬਾਬਾ ਨੌਧ ਸਿੰਘ ਸਾਹਿਬ ਦੇ ਘਰ ਗਏ, ਉੱਥੇ ਮੈਨੂੰ ਇੱਕ ਨਿਹੰਗ ਸਿੰਘ ਮਿਲੇ ਸੀ, ਉਹ ਕਹਿੰਦੇ ਪੁੱਤਰ ਬਾਣੀ ਪੜ੍ਹਿਆ ਕਰ। ਕਹਿੰਦੇ ਉਹਨਾਂ ਨੇ ਐਸਾ ਬਚਨ ਮੈਨੂੰ ਕੀਤਾ, ਮੇਰੇ ਮਤਲਬ ਕਹਿ ਲਓ ਕਿ ਮੱਥੇ ਦੇ ਲੇਖ ਹੀ ਬਦਲ ਗਏ। ਮੈਂ ਕਦੇ ਵੀ ਪਾਠ ਨਹੀਂ ਸੀ ਕੀਤਾ, ਹੁਣ ਮੈਂ ਟਾਈਮ ਨਾਲ ਉੱਠ ਕੇ ਬਾਣੀ ਪੜ੍ਹਦੀ ਹਾਂ, ਬਾਣੀ ਪੜ੍ਹ ਕੇ ਫਿਰ ਕਾਲਜ ਨੂੰ ਜਾਂਦੀ ਹਾਂ। ਵੇਖੋ ਖਾਲਸਾ ਜੀ, ਜਿਨ੍ਹਾਂ ਦਾ ਜੀਵਨ ਬਣਾ ਦਿੰਦੇ ਸ਼ਹੀਦ ਸਿੰਘ, ਲੋਕ ਇੱਥੇ ਰੌਲਾ ਪਾਉਂਦੇ ਆ ਜੀ ਐਂ ਹੋ ਗਿਆ ਉਹ ਹੋ ਗਿਆ, ਪਰ ਖਾਲਸਾ ਜੀ ਦਾਸ ਕੋਲੇ ਬਹੁਤ ਸਾਰੇ ਇਹੋ ਜਿਹੇ ਗੁਰਸਿੱਖ ਭੈਣ ਭਾਈ ਹਨ ਜਿਨ੍ਹਾਂ ਦਾ ਕਦੇ ਵੀ ਅੰਮ੍ਰਿਤ ਵੇਲਾ ਉਹਨਾਂ ਨੇ ਸਾਂਭਿਆ ਨਹੀਂ ਸੀ, ਪਰ ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੌਧ ਸਿੰਘ ਸਾਹਿਬ ਨਾਲ ਜੁੜਨ ਕਰਕੇ, ਆਹ ਚੈਨਲ ਤੋਂ ਹੱਡ ਬੀਤੀਆਂ ਸੁਣਨ ਕਰਕੇ ਖਾਲਸਾ ਜੀ ਉਹਨਾਂ ਦਾ ਨਿਤਨੇਮ ਪਰਪੱਕ ਹੋ ਗਿਆ, ਪੱਕਾ ਹੋ ਗਿਆ। ਕੋਈ ਦੋ ਵਜੇ ਉੱਠਦਾ, ਕੋਈ ਤਿੰਨ ਵਜੇ ਉੱਠਦਾ, ਕੋਈ ਚਾਰ ਵਜੇ ਉੱਠ ਰਿਹਾ, ਕੋਈ ਪੰਜ ਵਜੇ ਉੱਠ ਰਿਹਾ, ਪਰ ਅੰਮ੍ਰਿਤ ਵੇਲੇ ਬਾਣੀ ਪੜ੍ਹਦੇ ਆ।
ਸੋ ਐਵੇਂ ਸ਼ਹੀਦਾਂ ਨੇ ਕਿਰਪਾ ਕੀਤੀ, ਐਵੇਂ ਖਾਲਸਾ ਜੀ ਆਪਣੇ ਚਰਨਾਂ ਕਮਲਾਂ ਨਾਲ ਸਭ ਨੂੰ ਜੋੜ ਕੇ ਰੱਖਿਆ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ, ਖੁਸ਼ੀਆਂ, ਆਨੰਦ ਖੇੜੇ ਬਖਸ਼ਣ। ਮਹਾਰਾਜ ਦੇ ਨਾਮ ਤੋਂ ਬਿਨਾਂ ਕਦੇ ਵੀ ਸੁੱਖ ਨਹੀਂ ਖਾਲਸਾ ਜੀ ਮਿਲਦਾ। ਇਸ ਕਰਕੇ ਨਾਮ ਜਪਿਆ ਕਰੀਏ, ਬਾਣੀ ਪੜ੍ਹਿਆ ਕਰੀਏ, ਸਤਿਗੁਰਾਂ ਦੇ ਦਰ ਦੀ ਸੇਵਾ ਕਰਿਆ ਕਰੀਏ, ਮਨ ਕਰਕੇ, ਤਨ ਕਰਕੇ, ਧਨ ਕਰਕੇ। ਕਿਸੇ ਪ੍ਰਕਾਰ ਵੀ ਕੋਈ ਸੇਵਾ ਕਰੇ, ਉਹਦਾ ਖਾਲਸਾ ਜੀ ਫਲ ਪ੍ਰਾਪਤ ਹੁੰਦਾ। ਮਹਾਰਾਜ ਕਿਸੇ ਦੀ ਵੀ ਕੀਤੀ ਹੋਈ ਸੇਵਾ ਨੂੰ ਬਿਰਥਿਆਂ ਨਹੀਂ ਜਾਣ ਦਿੰਦਾ। ਸੋ ਇਸ ਕਰਕੇ ਗੁਰਮੁਖੋ, ਮਹਾਰਾਜ ਦੇ ਚਰਨੀਂ ਆ ਜਾਈਏ, ਬਾਣੀ ਪੜ੍ਹੀਏ, ਨਾਮ ਜਪੀਏ, ਇਹ ਸਭ ਤੋਂ ਉੱਤਮ ਜਿਹੜਾ ਪੁੰਨ ਹੈ, ਫਲ ਹੈ। ਸੋ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।